ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਧਾ ਦੇ ਮਹਾਂਵਾਕ ਅਨੁਸਾਰ ਕਿ ਜੀਵਨ ਦੀ ਜਿਹੜੀ ਯਾਤਰਾ ਤਾਂ ਹੀ ਸਫਲੀ ਹੋ ਸਕਦੀ ਜਦ ਆਪਾਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈਂਦੇ ਹਾਂ ਅਤੇ ਸਾਡਾ ਜਿਹੜਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਵੀਰ ਮਨਪ੍ਰੀਤ ਸਿੰਘ ਦੇ ਵੱਲੋਂ ਪਿੰਡ ਹਿਆਲਾ ਤੋਂ ਕਮਾਈਆਂ ਨੂੰ ਸਫਲਾ ਕਰਦਿਆਂ ਹੋਇਆਂ ਸੰਗਤਾਂ ਨੂੰ ਗੁਰਧਾਮਾਂ ਦੇ ਦਰਸ਼ਨ ਕਰਵਾਏ ਗਏ। ਪਹਿਲਾਂ ਅਸੀਂ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਨ ਵਾਸਤੇ ਗਏ, ਜਿੱਥੇ ਕਿ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਥਾਨ ਹੈ, ਅਤੇ ਭੋਰਾ ਸਾਹਿਬ ਦੇ ਦਰਸ਼ਨ ਕੀਤੇ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਛੱਬੀ ਸਾਲ ਨੌ ਮਹੀਨੇ ਤੇਰ੍ਹਾਂ ਦਿਨ ਭਗਤੀ ਕੀਤੀ। ਉਸ ਤੋਂ ਉਪਰੰਤ ਸ਼ੀਸ਼ ਮਹਿਲ ਸਥਾਨ ਹੈ, ਜਿੱਥੇ ਕਿ ਮਾਤਾ ਗੰਗਾ ਜੀ ਪਰਲੋਕ ਗਮਨ ਕਰਕੇ ਗਏ ਸਨ, ਅਤੇ ਨਾਲ ਹੀ ਗੁਰਦੁਆਰਾ ਮੰਜੀ ਸਾਹਿਬ ਸਥਾਨ ਹੈ, ਜਿੱਥੇ ਕਿ ਮੱਖਣ ਸ਼ਾਹ ਲੁਬਾਣਾ ਵੱਲੋਂ ਗੁਰਦੁਆਰਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕੀਤਾ ਗਿਆ ਸੀ, ਅਤੇ ਇੱਥੇ ਹੀ ਸ਼ਹੀਦ ਮਸੰਦ ਵੱਲੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ 'ਤੇ ਗੋਲੀ ਚਲਾਈ ਗਈ ਸੀ। ਉਹਨਾਂ ਦੀ ਦਸਤਾਰ ਨੂੰ ਖਹਿੰਦੀ ਹੋਈ ਉਹ ਵਿਅਰਥ ਚਲੀ ਗਈ ਸੀ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕੀਤੇ। ਦਰਬਾਰ ਸਾਹਿਬ ਵੀ ਇੱਥੇ ਆਪਾਂ ਸੁਸ਼ੋਭਿਤ ਹੈ। ਅਤੇ ਇਸ ਤੋਂ ਉਪਰੰਤ ਅਸੀਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦਮਦਮੀ ਟਕਸਾਲ ਭਿੰਡਰਾ ਮਹਿਤਾ ਵਿਖੇ ਪਹੁੰਚੇ, ਜੋ ਕਿ ਯੋਧਿਆਂ ਦੀ ਖਾਨ, ਹੀਰਿਆਂ ਦੀ ਖਾਨ ਹੈ, ਜਿੱਥੇ ਕਿ ਗੁਰਬਾਣੀ ਦੇ ਸੋਮੇ ਵਗਦੇ ਹਨ ਅਤੇ ਸਿੰਘ ਤਿਆਰ ਹੁੰਦੇ ਹਨ, ਸੰਥਿਆ ਸਿਖਾਈ ਜਾਂਦੀ ਹੈ, ਉਹਨਾਂ ਨੂੰ ਪਾਠ ਸਿਖਾਇਆ ਜਾਂਦਾ ਹੈ। ਉੱਥੇ ਹੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਅਤੇ ਇਹਨਾਂ ਦਾ ਭੋਰਾ ਸਾਹਿਬ ਸਥਾਨ ਹੈ, ਜਿੱਥੇ ਉਹ ਭਗਤੀ ਕਰਦੇ ਹੁੰਦੇ ਹਨ। ਅਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚੌਦ੍ਹਵੇਂ ਮੁਖੀ, ਜਿਨ੍ਹਾਂ ਨੇ ਹਕੂਮਤ ਦੇ ਨਾਲ ਟਾਕਰਾ ਲਿਆ ਅਤੇ ਸ਼ਹੀਦੀ ਦੇ ਜਾਮ ਪੀਤੇ। ਆਪ ਜੀ ਦਰਸ਼ਨ ਕਰ ਸਕਦੇ ਹੋ ਭੋਰਾ ਸਾਹਿਬ ਸੱਚਖੰਡ ਗਮਨ ਸਥਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਬਾਅਦ ਦੇ ਵਿੱਚ ਅਸੀਂ ਨੇ ਉੱਥੇ ਸਿੰਘਾਂ ਦੇ ਪਾਸੋਂ ਕੀਰਤਨ ਵੀ ਸਰਵਣ ਕੀਤਾ ਜੀ।
ਮਹਿਤਾ ਚੌਂਕ ਤੋਂ ਹੁੰਦੇ ਹੋਏ ਅਸੀਂ ਫਿਰ ਗੁਰਦੁਆਰਾ ਕੰਧ ਸਾਹਿਬ ਵਿਖੇ ਪਹੁੰਚੇ, ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਹੋਇਆ ਸੀ। ਇਸ ਸਥਾਨ 'ਤੇ ਗੁਰੂ ਸਾਹਿਬ ਜੀ ਦੀ ਬਰਾਤ ਦਾ ਠਹਿਰਾਓ ਕੀਤਾ ਗਿਆ ਸੀ ਅਤੇ ਕੰਧ ਵੀ ਸੁਸ਼ੋਭਿਤ ਹੈ, ਜਿੱਥੇ ਕਿ ਗੁਰੂ ਮਹਾਰਾਜ ਨੇ ਕੰਧ ਨੂੰ ਹਮੇਸ਼ਾ ਵਾਸਤੇ ਇਹ ਵਰ ਦਿੱਤਾ ਕਿ ਸਦਾ ਜੁਗਾਂ ਜੁਗਾਂ ਤੱਕ ਕੰਧ ਬਣੀ ਰਹੇਗੀ। ਅਤੇ ਆਪ ਜੀ ਕੰਧ ਦੇ ਦਰਸ਼ਨ ਵੀ ਕਰ ਸਕਦੇ ਹੋ। ਗੁਰਦੁਆਰਾ ਕੰਧ ਸਾਹਿਬ ਬਣਿਆ ਹੋਇਆ, ਜਿੱਥੇ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੈਰਾਤ ਦਾ ਠਹਿਰਾਓ ਕੀਤਾ ਗਿਆ ਸੀ। ਅਤੇ ਮਾਤਾ ਬਜ਼ੁਰਗ ਮਾਤਾ ਨੇ ਗੁਰੂ ਸਾਹਿਬ ਨੂੰ ਕਿ ਕੰਧ ਡਿੱਗਣ ਵਾਲੀ ਹੈ, ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਕੰਧ ਜੁਗਾਂ ਜੁਗਾਂ ਤੱਕ ਇਸੇ ਤਰ੍ਹਾਂ ਕਾਇਮ ਰਹੇਗੀ। ਅਤੇ ਨਾਲ ਹੀ ਫਿਰ ਆਪ ਜੀ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਸਥਾਨ 'ਤੇ। ਇੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਮੂਲ ਚੰਦ ਚੋਣੇ ਖੱਤਰੀ ਦੀ ਜਿਹੜੀ ਸੁਪੁੱਤਰੀ ਸੀ ਮਾਤਾ ਸੁਲੱਖਣੀ ਜੀ ਦੇ ਨਾਲ ਚੌਦਾਂ ਸੌ ਸਤਾਸੀ ਈਸਵੀ ਨੂੰ ਆਨੰਦ ਕਾਰਜ ਸੀ ਜਿਹੜੇ ਉਹ ਡੇਰਾ ਸਾਹਿਬ ਸਥਾਨ ਬਣਿਆ ਹੋਇਆ ਹੈ, ਜਿੱਥੇ ਕਿ ਉੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜਿਹੜਾ ਸੀ ਵਿਆਹ ਆਨੰਦ ਕਾਰਜ ਹੋਏ ਸੀ। ਇਸ ਸਥਾਨ 'ਤੇ ਬੈਰਾਤ ਦਾ ਸੀ ਜਿਹੜਾ ਸਾਧ ਸੰਗਤ ਜੀ ਠਹਿਰਾਓ ਕੀਤਾ ਗਿਆ ਸੀ। ਆਪ ਜੀ ਇਤਿਹਾਸ ਵੀ ਪੜ੍ਹ ਸਕਦੇ ਹੋ। ਅਤੇ ਗੁਰੂ ਮਹਾਰਾਜ ਜੀ ਦਾ ਵਿਆਹ ਸੀ ਜਿਹੜਾ ਚੌਦਾਂ ਸੌ ਸਤਾਸੀ ਈਸਵੀ ਨੂੰ ਹੋਇਆ ਸੀਗਾ ਮਾਤਾ ਸੁਲੱਖਣੀ ਜੀ ਦੇ ਨਾਲ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚੌਦਾਂ ਸੌ ਸਤਾਸੀ ਦੇ ਈਸਵੀ ਦੇ ਵਿੱਚ ਇੱਥੇ ਉਹਨਾਂ ਦਾ ਜਿਹੜਾ ਵਿਆਹ ਹੋਇਆ ਸੀ ਸਾਧ ਸੰਗਤ ਜੀ। ਅਤੇ ਸਤਿਗੁਰੂ ਮਹਾਰਾਜ ਜੀ ਦਾ ਜਿਹੜਾ ਸੌ ਮੀਟਰ ਦੂਰੀ 'ਤੇ ਸਥਾਨ ਹੈ ਡੇਰਾ ਸਾਹਿਬ ਬਣਿਆ ਹੋਇਆ, ਇੱਥੇ ਮਾਤਾ ਸੁਲੱਖਣੀ ਜੀ ਦਾ ਜਨਮ ਸਥਾਨ ਵੀ ਹੈ। ਅਤੇ ਉੱਥੇ ਹੀ ਪਾਤਸ਼ਾਹ ਜੀ ਦੇ ਜਿਹੜੇ ਆਨੰਦ ਕਾਰਜ ਹੋਏ ਸਨ ਅਤੇ ਪੰਡਤਾਂ ਨੂੰ ਅਤੇ ਜਿਹੜੇ ਉਹ ਬਾਹਮਣਾ ਸੀ ਉਹਨਾਂ ਨੂੰ ਉੱਥੇ ਮਹਾਰਾਜ ਨੇ ਹੁਕਮ ਦਿੱਤਾ ਸੀ ਅਤੇ ਸਮਝਾਇਆ, ਅਤੇ ਉਹ ਅਗਨੀ ਦੁਆਲੇ ਫੇਰੇ ਦੇਣੇ ਚਾਹੁੰਦੇ ਸਨ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਮੂਲ ਮੰਤਰ ਦੇ ਦੁਆਲੇ ਚਾਰ ਲਾਵਾਂ ਸੀ ਜਿਹੜੀਆਂ ਲਈਆਂ ਸੀ ਸਾਧ ਸੰਗਤ ਜੀ। ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਵੱਖਰੀ ਰੀਤ ਚਲਾਈ ਸੀਗੀ। ਅਤੇ ਆਪ ਜੀ ਅਸਥਾਨ ਦੇ ਦਰਸ਼ਨ ਕਰ ਸਕਦੇ ਹੋ। ਬਟਾਲਾ ਸ਼ਹਿਰ ਵਿਖੇ ਇਹ ਜੋ ਅਸਥਾਨ ਬਣਿਆ ਹੋਇਆ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਵਿਆਹ ਕਾਰਜ ਸੀ ਸਨ ਇਸ ਸ਼ਹਿਰ ਵਿਖੇ ਹੋਏ ਸਨ। ਗੁਰਦੁਆਰਾ ਕੰਧ ਸਾਹਿਬ ਹੋਏ ਬਣਿਆ ਹੈ। ਇੱਥੇ ਮਹਾਰਾਜ ਜੀ ਪਿੱਠ ਲਾ ਕਰਕੇ ਬੈਠੇ ਸਨ ਅਤੇ ਕੰਧ ਡਿੱਗਣ ਵਾਲੀ ਸੀ। ਮਾਤਾ ਨੇ ਕਿਹਾ ਕਿ ਕੰਧ ਡਿੱਗ ਜਾਣੀ ਹੈ, ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਜੁਗਾ ਜੁਗ ਤੱਕ ਕੰਧ ਬਣੀ ਰਹੇਗੀ। ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਡੇਰਾ ਸਾਹਿਬ ਦੇ, ਜਿੱਥੇ ਕਿ ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਸੌ ਮੀਟਰ ਦੀ ਦੂਰੀ 'ਤੇ ਜਿਹੜਾ ਸਥਾਨ ਬਣਿਆ ਹੋਇਆ ਹੈ।
ਉਸ ਤੋਂ ਉਪਰੰਤ ਸਾਧ ਸੰਗਤ ਜੀ, ਆਪਾਂ ਗੁਰਦੁਆਰਾ ਚੋਲਾ ਸਾਹਿਬ ਵਿਖੇ ਗਏ, ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਚੋਲਾ ਹੈ, ਬਲਖ ਬੁਖਾਰੇ ਤੋਂ ਉਹਨਾਂ ਦੀ ਅੰਸ਼ ਵੰਸ਼ ਨੇ ਲਿਆ ਕਰਕੇ ਇੱਥੇ ਸਥਾਪਿਤ ਕੀਤਾ ਅਤੇ ਆਪ ਜੀ ਗੁਰੂ ਮਹਾਰਾਜ ਜੀ ਦੇ ਚੋਲਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਅਤੇ ਜਿਹੜੇ ਰੁਮਾਲਾ ਸਾਹਿਬ ਸਨ, ਜਿਹੜੇ ਭਾਈ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੇਬੇ ਨਾਨਕੀ ਜੀ ਨੇ ਭੇਟਾ ਕੀਤੇ ਸਨ, ਉਹ ਵੀ ਰੁਮਾਲ ਇੱਥੇ ਸੁਸ਼ੋਭਿਤ ਹਨ। ਅਤੇ ਜਿਹੜੇ ਜਰਨੈਲ ਸ਼ਹੀਦ ਭਾਈ ਹਰੀ ਸਿੰਘ ਨਲੂਆ ਜੀ ਦੁਆਰਾ ਰੁਮਾਲਾ ਸਾਹਿਬ ਭੇਟਾ ਕੀਤੇ ਹੋਏ ਸਨ, ਉਹ ਵੀ ਇੱਥੇ ਇਸ ਸਥਾਨ 'ਤੇ ਹਨ, ਜਿਹੜੇ ਕਿ ਸਰਦਾਰ ਜਰਨੈਲ ਹਰੀ ਸਿੰਘ ਨਲੂਏ ਦੁਆਰਾ। ਬਟਾਲਾ ਸ਼ਹਿਰ ਤੋਂ ਹੁੰਦੇ ਹੋਏ ਅਸੀਂ ਡੇਰਾ ਬਾਬਾ ਨਾਨਕ ਸ਼ਹਿਰ ਵਿਖੇ ਪਹੁੰਚੇ, ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੀ ਉਦਾਸੀ ਸਮੇਂ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਪਰਿਵਾਰ ਸਮੇਤ ਮਿਲਣ ਪਹੁੰਚੇ ਸਨ। ਇੱਥੇ ਪਰਿਵਾਰ ਦੇ ਨਾਲ ਪਹਿਲੀ ਮਿਲਣੀ ਹੋਈ। ਮਾਤਾ ਸੁਲੱਖਣੀ ਜੀ, ਉਹਨਾਂ ਦੇ ਦੋਵੇਂ ਸੁਪੁੱਤਰ ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਦਾਸ ਜੀ ਅਤੇ ਨਾਨਾ ਜੀ ਮੂਲ ਚੰਦ ਦੇ ਨਾਲ ਮਿਲਾਪ ਹੋਇਆ। ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੋਤਰੇ ਧਰਮ ਚੰਦ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਲਾਂ ਸੌ ਛਿਆਲੀ ਈਸਵੀ ਨੂੰ ਸੰਮਤ ਜਿਹੜਾ ਸੀ ਉਸ ਨੂੰ ਉਸ ਸਮੇਂ ਥੜਾ ਸਾਹਿਬ ਦਾ ਨਿਰਮਾਣ ਕੀਤਾ, ਜਿੱਥੇ ਕੀਰਤਨ ਸਥਾਨ ਹੈ ਸਾਧ ਸੰਗਤ ਜੀ ਬਣਿਆ ਹੋਇਆ। ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਡੇਰਾ ਬਾਬਾ ਨਾਨਕ ਸਾਹਿਬ ਤੋਂ ਦਰਸ਼ਨ ਕਰਦੇ ਹੋਏ ਬਾਅਦ ਵਿੱਚ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ, ਜਿੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਦਰਸ਼ਨ ਕੀਤੇ, ਛੇਵੇਂ ਪਾਤਸ਼ਾਹ ਦੁਆਰਾ ਸਥਾਪਿਤ ਕੀਤਾ ਹੋਇਆ ਅਤੇ ਜਿੱਥੇ ਕਿ ਮਹਾਰਾਜ ਧਾਰਮਿਕ ਅਤੇ ਰਾਜਸੀ ਫੈਸਲੇ ਕਰਦੇ ਸਨ।
ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਘੜ ਗਈ, ਪਈ ਜਲ ਮੀਨ ਗਤ ਬਿਰਹੈ ਗਾਏ ਹੈ। ਚਾਤ੍ਰਿਕ ਸ਼ਬਦ।
ਸ਼੍ਰੀ ਦਰਬਾਰ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਦਰਸ਼ਨ ਕਰਨ ਤੋਂ ਬਾਅਦ ਸ਼੍ਰੀ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਵਿਖੇ ਪਹੁੰਚੇ, ਜਿਹੜੇ ਪੰਜਵੇਂ ਪਾਤਸ਼ਾਹ ਦੁਆਰਾ ਵਸਾਇਆ ਹੋਇਆ ਸ਼ਹਿਰ ਦੇ ਧਰਤੀ ਪਾਵਨ ਪਵਿੱਤਰ ਸਥਾਨ ਹੈ। ਇੱਥੇ ਪੰਜਵੇਂ ਪਾਤਸ਼ਾਹ ਦੁਆਰਾ ਇਹ ਵਸਾਇਆ ਹੋਇਆ ਪਾਵਨ ਪਵਿੱਤਰ ਸਥਾਨ ਹੈ, ਕਿਉਂਕਿ ਸੰਗਤਾਂ ਸੀ ਜਿਹੜੀ ਲਾਹੌਰ ਤੋਂ ਗੋਇੰਦਵਾਲ ਸਾਹਿਬ ਤੋਂ ਹੁੰਦੇ ਹੋਏ ਦਿੱਲੀ ਰਸਤੇ ਪਹੁੰਚਦੀਆਂ ਸਨ ਅਤੇ ਗੁਰੂ ਮਹਾਰਾਜ ਸਿੱਖੀ ਦੇ ਪ੍ਰਚਾਰ ਕਰਨ ਵਾਸਤੇ ਕਿ ਸੰਗਤਾਂ ਦੇ ਵਾਸਤੇ ਇੱਥੇ ਬਹੁਤ ਵੱਡਾ ਸਰੋਵਰ ਖੁਦਵਾਇਆ, ਅਤੇ ਇੱਥੇ ਦਰਬਾਰ ਸਾਹਿਬ ਸੁਸ਼ੋਭਿਤ ਹੈ। ਸਤਿਗੁਰੂ ਮਹਾਰਾਜ ਜੀ ਨੇ ਸ਼ਹਿਰ ਦਾ ਨਾਂ ਤਰਨਤਾਰਨ ਸਾਹਿਬ ਰੱਖਿਆ। ਇਸ ਸਥਾਨ ਦੀ ਸੇਵਾ ਸੀ ਜਿਹੜੀ ਗੁੰਬਦਾਂ ਦੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜੀ ਸਰੋਵਰ ਦੇ ਆਲੇ ਦੁਆਲੇ ਜਿਹੜੀ ਸੀ ਉਹ ਪੱਕੀ ਕਰਵਾਈ ਸੀ ਸਾਧ ਸੰਗਤ ਜੀ। ਅਤੇ ਮਹਾਰਾਜਾ ਰਣਜੀਤ ਸਿੰਘ ਜੀਆਂ ਦੇ ਪੋਤਰੇ ਕੰਵਰ ਨੌ ਨਿਹਾਲ ਅਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੇ ਜਿਹੜੀ ਇਹ ਸੇਵਾ ਸੀ ਸਾਧ ਸੰਗਤ ਜੀ ਲਈ ਸੀਗੀ। ਅਤੇ ਆਪ ਜੀ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਤਰਨਤਾਰਨ ਸਾਹਿਬ ਦਰਬਾਰ ਸਾਹਿਬ। ਇੱਥੇ ਮੰਜੀ ਸਾਹਿਬ ਅਸਥਾਨ ਬਣਿਆ ਹੋਇਆ ਸਾਧ ਸੰਗਤ ਜੀ, ਜਿੱਥੇ ਛੇਵੇਂ ਪਾਤਸ਼ਾਹ ਜੀ ਦਿੱਲੀ ਤੋਂ ਦੁਸ਼ਟ ਚੰਦੂ ਸਿਪਾਹੀ ਨੂੰ ਉਹਨਾਂ ਦੀ ਜਿਹੜਾ ਗ੍ਰਿਫਤਾਰ ਕਰਕੇ ਲਾਹੌਰ ਲੈ ਕੇ ਆਏ ਸਨ ਸਾਧ ਸੰਗਤ ਜੀ। ਅਤੇ ਤਰਨਤਾਰਨ ਸਾਹਿਬ ਦਾ ਇਤਿਹਾਸ ਵੀ ਆਪ ਜੀ ਪੜ੍ਹ ਸਕਦੇ ਹੋ।
ਪੀਤਲ ਵਗੈ।
ਬੜਾ ਆਨੰਦ ਆਇਆ, ਲੰਗਰ ਪਾਣੀ ਛਕਿਆ, ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕੀਤੇ ਅਤੇ ਆਪਣੇ ਨਗਰ ਤੋਂ ਬਾਈ ਜਾਣੇ ਸੀ ਜਿਹੜੇ ਗੁਰਧਾਮਾਂ ਦੇ ਦਰਸ਼ਨ ਵਾਸਤੇ ਗਏ ਸਨ। ਗੁਰਦੁਆਰਾ ਤਰਨਤਾਰਨ ਸਾਹਿਬ ਤੋਂ ਹੁੰਦੇ ਹੋਏ ਫਿਰ ਅਸੀਂ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਧੰਨ ਗੁਰੂ ਅਮਰਦਾਸ ਜੀ ਦੁਆਰਾ ਵਸਾਏ ਹੋਏ ਪਾਵਨ ਸਥਾਨ 'ਤੇ ਪਹੁੰਚੇ ਅਤੇ ਕੀਰਤਨ ਸਰਵਣ ਕੀਤਾ। ਇੱਥੇ ਹੀ ਬਾਉਲੀ ਸਾਹਿਬ ਦਾ ਸਥਾਨ ਬਣਿਆ, ਜਿੱਥੇ ਕਿ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਚੁਰਾਸੀ ਪੌੜੀਆਂ ਜਿਹੜੀਆਂ ਸੀ ਬਣਾਈਆਂ ਹੋਈਆਂ ਸਿੰਘ, ਜਿਹੜਾ ਕਿ ਚੁਰਾਸੀ ਪੌੜੀਆਂ 'ਤੇ ਸੱਚੇ ਦਿਲੋਂ ਇਸ਼ਨਾਨ ਕਰੇਗਾ, ਪਾਠ ਕਰੇਗਾ, ਉਹਦੀ ਚੁਰਾਸੀ ਜਿਹੜੀ ਕੱਟੀ ਜਾਵੇਗੀ। ਅਤੇ ਆਪ ਜੀ ਬਾਉਲੀ ਸਾਹਿਬ ਦੇ ਦਰਸ਼ਨ ਵੀ ਕਰ ਸਕਦੇ ਹੋ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦੁਆਰਾ ਇਹ ਬਾਉਲੀ ਸਾਹਿਬ ਦੀ ਸੀ ਜਿਹੜੀ ਉਸਾਰੀ ਕਰਵਾਈ ਗਈ ਸੀ। ਧੰਨ ਮਹਾਰਾਜ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਇਹਨਾਂ ਦੀ ਕਮਾਈ ਧੰਨ ਹੈ। ਅਤੇ ਗੋਇੰਦੇ ਜਿਹੜਾ ਸੀ ਇਸ ਧਰਤੀ ਦਾ, ਇਸ ਇਸ ਜਗ੍ਹਾ ਦਾ ਰਹਿਣ ਵਾਲਾ ਜਿਹੜਾ ਗੋਇੰਦੇ ਨਾਂ ਦਾ ਵਿਅਕਤੀ ਸੀ, ਉਸ ਨਾਂ 'ਤੇ ਸਤਿਗੁਰੂ ਮਹਾਰਾਜ ਨੇ ਸ਼ਹਿਰ ਦਾ ਨਾਂ ਗੋਇੰਦਵਾਲ ਸਾਹਿਬ ਰੱਖਿਆ ਸੀ। ਅਤੇ ਗੋਇੰਦਵਾਲ ਸਾਹਿਬ ਵਿਖੇ ਇੱਥੇ ਜਿਹੜੇ ਸੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੁਪੁੱਤਰ ਮੋਹਨ ਅਤੇ ਮੋਹਰੀ ਸਨ, ਜਿਹੜੇ ਮੋਹਨ ਬਾਬਾ ਮੋਹਨ ਜੀ ਦੁਆਰਾ ਉਹਨਾਂ ਦੇ ਸਥਾਨ ਵੀ ਇੱਥੇ ਬਣਿਆ ਹੋਇਆ ਹੈ। ਅਤੇ।